ਹਾਂਜੀ, GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਆਪਾਂ ਗੱਲ ਕਰ ਰਹੇ ਹਾਂ ਮੱਛੀ ਪਾਲਣ ਬਾਰੇ। ਮੱਛੀ ਪਾਲੋ ਤੇ ਧਨ ਕਮਾਓ। ਇਹ ਮੱਛੀਆਂ ਦੀਆਂ ਵੱਖ-ਵੱਖ ਕਿਸਮਾਂ ਹੈ, ਜਿਹਦੇ ਵਿੱਚ ਤੁਸੀਂ ਔਰਨਾਮੈਂਟਲ ਮੱਛੀ ਵੀ ਪਾਲ ਸਕਦੇ ਹੋ ਅਤੇ ਤੁਸੀਂ ਡਿੱਗ ਬਣਾ ਕੇ ਘਰਾਂ ਦੇ ਵਿੱਚ ਵੀ ਪਾਲ ਸਕਦੇ ਹੋ ਛੋਟੀਆਂ ਮੱਛੀਆਂ ਨੂੰ, ਅਤੇ ਤੁਸੀਂ ਵੱਡੇ ਪੱਧਰ 'ਤੇ ਜੇ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਰਕਾਰ ਦੇ ਕੋਲੋਂ ਪ੍ਰਤੀ ਹੈਕਟੇਅਰ ਦੇ ਹਿਸਾਬ ਦੇ ਨਾਲ, ਜੇ ਤੁਸੀਂ ਖੇਤਾਂ ਦੇ ਵਿੱਚ ਮੱਛੀ ਪਾਲਣ ਦਾ ਧੰਦਾ ਕਰਦੇ ਹੋ ਤਾਂ ਤੁਹਾਨੂੰ ਪ੍ਰਤੀ ਹੈਕਟੇਅਰ ਸਹਾਇਤਾ ਵੀ ਦਿੱਤੀ ਜਾਂਦੀ। ਮੱਛੀ ਪਾਲਣ ਵਿਭਾਗ ਵੱਲੋਂ ਕਈ ਤੁਹਾਨੂੰ ਤਕਨੀਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਜਾਂਦੀਆਂ ਹਨ, ਜਿਨ੍ਹਾਂ ਵਿੱਚ ਮੱਛੀ ਪਾਲਣ ਦੇ ਚਾਹਵਾਨ ਵਿਅਕਤੀਆਂ ਨੂੰ ਪੰਜ ਦਿਨਾਂ ਦੀ ਮੁੱਢਲੀ ਟ੍ਰੇਨਿੰਗ ਮੁਫਤ ਦਿੱਤੀ ਜਾਂਦੀ ਹੈ। ਮੱਛੀ ਪਾਲਣ ਲਈ ਨਵੀਨਤਮ ਤਕਨੀਕਾਂ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ। ਮੱਛੀ ਪਾਲਣ ਲਈ ਮਿੱਟੀ ਅਤੇ ਪਾਣੀ ਦੇ ਸੈਂਪਲਾਂ ਦੀ ਪਰਖ ਦੀ ਸਹੂਲਤ ਵੀ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਮੱਛੀ ਪਾਲਕਾਂ ਨੂੰ ਮੋਟਰ ਕਨੈਕਸ਼ਨ ਪਹਿਲ ਦੇ ਆਧਾਰ 'ਤੇ ਦਿਵਾਉਣ ਵਿੱਚ ਮਦਦ ਕੀਤੀ ਜਾਂਦੀ। ਰਵਾਇਤੀ ਦਰਾਂ 'ਤੇ ਉੱਤਮ ਕਿਸਮ ਦੀ ਮੱਛੀ ਪੂੰਗ ਸਪਲਾਈ ਕੀਤਾ ਜਾਂਦਾ ਹੈ। ਤਲਾਬ ਦੀ ਪਲ ਚੁੱਕੀ ਮੱਛੀ ਦੇ ਸਹੀ ਮੰਡੀਕਰਨ ਲਈ ਕਾਸ਼ਤਕਾਰ ਲਈ ਮਦਦ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਕਈ ਵਿੱਤੀ ਸਹੂਲਤਾਂ, ਜਿਵੇਂ ਨਵੇਂ ਤਲਾਬ ਦੀ ਉਸਾਰੀ ਲਈ ਪ੍ਰਤੀ ਹੈਕਟੇਅਰ ਸੱਤ ਲੱਖ ਕਾਸਟ, ਪਹਿਲੇ ਸਾਲ ਦੀ ਖਾਦ ਖਰਾਦ ਲਈ ਚਾਰ ਲੱਖ, ਆਰ ਐਸ ਲਾਰਜ ਲਈ ਪੰਜਾਹ ਲੱਖ, ਆਰ ਐਸ ਮੀਡੀਆ ਲਈ ਪੱਚੀ ਲੱਖ, ਆਰ ਐਸ ਸਮਾਲ ਲਈ ਸਾਢੇ ਸੱਤ ਲੱਖ, ਬਾਇਓਫਲਾਕ ਕਲਚਰ ਸਿਸਟਮ ਸਥਾਪਿਤ ਕਰਨ ਲਈ ਪੰਜਾਹ ਟੈਂਕ ਲਈ ਪੰਜਾਹ ਲੱਖ ਯੂਨਿਟ, ਬਾਇਓਟੈਕ ਕਲਚਰ ਸਥਾਪਿਤ ਕਰਨ ਲਈ ਪੱਚੀ ਟੈਂਕ ਲਈ ਪੱਚੀ ਲੱਖ ਯੂਨਿਟ, ਬਾਇਓਫਲਾਕ ਕਲਚਰ ਸਿਸਟਮ ਸਥਾਪਿਤ ਕਰਨ ਲਈ ਸੱਤ ਟੈਂਕ ਲਈ ਸਾਢੇ ਸੱਤ ਲੱਖ ਰੁਪਇਆ, ਮੋਟਰਸਾਈਕਲ ਆਈਸ ਬਾਕਸ ਸਮੇਤ ਜ਼ੀਰੋ ਪੁਆਇੰਟ ਪਝੱਤਰ ਲੱਖ, ਆਈਸ ਬਾਕਸ ਸਮੇਤ ਜ਼ੀਰੋ ਪੁਆਇੰਟ ਦਸ ਲੱਖ, ਥਰੀ ਵਹੀਕਲ ਆਈਸ ਬਾਕਸ ਸਮੇਤ ਤਿੰਨ ਲੱਖ, ਰੈਫਰੀਜਰੇਟਰ ਵਹੀਕਲ ਲਈ ਪੱਚੀ ਲੱਖ, ਲਾਈਵ ਫਿਸ਼ ਵੈਂਡਿੰਗ ਸਟੋਰ ਲਈ ਪੱਚੀ ਲੱਖ। ਇਸ ਇਸੇ ਤਰ੍ਹਾਂ ਹੀ ਹੋਰ ਸਹੂਲਤਾਂ, ਜਿਨ੍ਹਾਂ ਵਿੱਚ fish value added enterprise unit ਲਈ ਪੰਜਾਹ ਲੱਖ, ਫਿਸ਼ ਫੀਡ ਮਿਲ ਲਈ ਤੀਹ ਲੱਖ, ਮੱਛੀ ਪੂੰਗ ਹੈਚਰੀ ਯੂਨਿਟ ਲਗਾਉਣ ਲਈ ਪੱਚੀ ਲੱਖ ਦੀ ਸਹੂਲਤ ਦਿੱਤੀ ਜਾਂਦੀ ਹੈ। ਇਸ ਜਾਂ ਇਸ ਵਿੱਚ ਜ਼ਿਆਦਾਤਰ ਜਿਹੜੀ ਸਬਸਿਡੀ ਹੈ ਕਾਫੀ ਮਿਲਦੀ ਹੈ। ਜਨਰਲ ਲਈ ਚਾਲੀ ਪਰਸੈਂਟ ਹੈ, ਐਸ ਸੀ ਐਸ ਟੀ ਲਈ ਅਤੇ ਲੇਡੀਜ਼ ਲਈ ਸੱਠ ਪਰਸੈਂਟ ਹੈ। ਤੁਸੀਂ ਵਧੇਰੇ ਜਾਣਕਾਰੀ ਲਈ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਮੱਛੀ ਪਾਲਣ ਵਿਭਾਗ ਨਾਲ, ਮੁੱਖ ਕਾਰਜਕਾਰੀ ਅਫਸਰ ਨਾਲ ਅਤੇ ਮੱਛੀ ਪਾਲਕ ਵਿਕਾਸ ਏਜੰਸੀ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ GYAN JYOTI channel. ਮੈਂ GYAN JYOTI channel ਤੋਂ ਗਿਆਨ ਸਿੰਘ ਸਿੱਧੂ।
ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ GYAN JYOTI channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।